ਨੀਲੀ ਫੌਜ ਤਿਆਰ ਆਈ ਹੈ, ਉਹ ਕਹਿੰਦੇ ਜਿਹਦਾ ਦਿਲ ਕਰਦਾ ਕਿਰਪਾਨ ਲੈ ਕਿਸੇ ਦਾ ਗੁੱਟ ਵੱਢ ਦਿੰਦਾ, ਕਿਸੇ ਦਾ ਸਿਰ ਪਾੜ ਦਿੰਦੇ ਨੇ, ਕਿਸੇ ਦੀ ਗਰਦਨ ਵੱਢ ਦਿੰਦੇ, ਕਿਸੇ ਦਾ ਕਤਲ ਕਰ ਦਿੰਦੇ। ਉਹ ਲੋਕ ਨੇ ਜਿਹੜੇ ਜਿਨ੍ਹਾਂ ਵਿੱਚ ਕੁਝ ਨਸ਼ੇੜੀਏ ਨੇ, ਕੁਝ ਜਿਹੜੇ ਘਰੋਂ ਕੱਢੇ ਹੋਏ ਲੋਕ ਨੇ, ਉਹ ਲੋਕ ਇਹਨਾਂ ਦੇ ਮੈਂਬਰ ਨੇ। ਜਿਹਨੇ ਪਟਿਆਲੇ ਵਿੱਚ ਪੁਲਿਸ ਅਫਸਰ ਦਾ ਹੱਥ ਗੁੱਟ ਕਿਰਪਾਨ ਮਾਰ ਕੇ ਗੁੱਟ ਲਾਇਆ, ਮੈਂ ਤਾਂ ਉਹਨੂੰ nihang ਨਹੀਂ ਮੰਨਦਾ।
ਦੀ ਗੱਲ ਕਰ।
ਜਿਹਨੇ ਸੰਦੀਪ ਥਾਪਰ ਦੇ ਕਿਰਪਾਨਾਂ ਮਾਰੀਆਂ, ਮੈਂ ਤਾਂ ਉਸ ਬੰਦੇ ਨੂੰ nihang ਨਹੀਂ ਮੰਨਦਾ।
ਹਿੰਦੂ ਧਰਮ ਦੇ ਵਿੱਚ ਤੁਸੀਂ ਇਹ ਦੱਸ ਦਿਓ, ਮੈਂ ਉਹੀ ਪੁੱਛਣ ਆਇਆ ਤੁਹਾਡੇ ਕੋਲ ਵੀ ਹਿੰਦੂ ਧਰਮ ਦੇ ਵਿੱਚ ਜਾਗੋ ਕਦੋਂ ਤੋਂ ਸ਼ੁਰੂ ਹੋ ਗਈ?
ਪੱਤਰਕਾਰ ਸਾਹਿਬ, ਪੱਤਰ ਜਾਗੋ ਉਦੋਂ ਸ਼ੁਰੂ ਹੋਈ ਜਦੋਂ ਸਾਡੇ ਹਿੰਦੂ ਸਮਾਜ ਦੇ ਲੋਕ ਟ੍ਰੇਨਾਂ ਚੋਂ ਕੱਢਣੇ ਸ਼ੁਰੂ ਕਰਕੇ ਮਾਰਨੇ ਸ਼ੁਰੂ ਕੀਤੇ ਸੀ। ਰੋਡੇ ਮੋਨਿਓ ਸਾਈਡ ਤੇ ਜੋ ਏ ਕੇ ਸੰਤਾਲੀ ਦੀ ਗੋਲੀਆਂ ਨਾਲ ਮਾਰਨੇ ਸ਼ੁਰੂ ਕੀਤੇ ਸੀ। ਜਾਗੋ ਦਾ ਨਾਮ ਦੇ ਕੇ ਵੀ ਕਿ ਹਿੰਦੂ ਸ਼ਕਤੀ ਨੂੰ ਇਕੱਠਾ ਕਰੀਏ ਤਾਂ ਕਿ ਅੱਤਵਾਦ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰੀਏ।
ਹਿੰਦੂ ਸ਼ਕਤੀ ਜਗਾ ਰਹੇ ਹੋ, ਹਿੰਦੂ ਸ਼ਕਤੀ ਸੁੱਤੀ ਪਈ ਹੈ ਦਾ ਮਤਲਬ ਤੁਹਾਡੇ ਤੁਸੀਂ ਮੰਨ ਰਹੇ ਹੋ ਫਿਰ ਇਸ ਚੀਜ਼ ਨੂੰ?
ਥਾਪਰ ਸਾਹਿਬ ਦੇ ਦੇ ਉੱਤੇ ਜਿਹੜਾ ਕਾਤਲਾਨਾ ਹਮਲਾ ਹੋਇਆ, ਉਸ ਤੋਂ ਬਾਅਦ ਸਾਰੇ ਸਮਾਜ ਦੇ ਸਾਰੇ ਹਿੰਦੂ ਸ਼ਕਤੀਆਂ ਨੇ ਇੱਕੋ ਗੱਲ ਕੀਤੀ ਵੀ ਸਾਨੂੰ ਇਕੱਠੇ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ the city headlines. Social media ਤੇ ਲਗਾਤਾਰ Shiv sena ਆਗੂਆਂ ਵੱਲੋਂ ਜਾਗੋ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਬੀਤੇ ਦਿਨਾਂ ਦੇ ਵਿੱਚ ਵੀ ਜਿਹੜੀ ਜਾਗੋ ਕੱਢੀ ਗਈ ਸੀ, ਪਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੇ ਹੋਰ ਲੋਕਾਂ ਵੱਲੋਂ ਵਿਰੋਧ ਵੀ ਇਹਦਾ ਕੀਤਾ ਗਿਆ ਸੀਗਾ। ਪਰ ਇਸ ਵਾਰ ਫਿਰ ਜਿਹੜੀ ਪਟਿਆਲਾ ਦੇ ਵਿੱਚ ਜਾਗੋ ਕੱਢਣ ਜਾ ਰਹੇ Shiv sena ਆਗੂ ਰਾਜੀਵ ਟੰਡਨ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਟੰਡਨ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਤੁਹਾਨੂੰ ਤੁਹਾਨੂੰ ਹੀ ਨਾ ਦਵੇ ਪੂਰੇ ਸਨਾਤਨ ਧਰਮ ਦੇ।
ਨਹੀਂ, ਸਾਨੂੰ ਸਾਨੂੰ ਜ਼ਰੂਰਤ ਟੰਡਨ ਸਾਹਿਬ, ਸਾਨੂੰ ਜ਼ਰੂਰਤ ਨਹੀਂ ਹੈ, ਸਾਨੂੰ ਜ਼ਰੂਰਤ ਨਹੀਂ ਹੈ।
ਪਹਿਲਾਂ ਸੁਣ ਲਓ ਪੱਤਰਕਾਰ ਸਾਹਿਬ, ਪੱਤਰਕਾਰ ਸਾਹਿਬ, ਪੱਤਰ
ਹਿੰਦੂ ਧਰਮ ਦੇ ਵਿੱਚ ਤੁਸੀਂ ਇਹ ਦੱਸ ਦਿਓ, ਮੈਂ ਉਹੀ ਪੁੱਛਣ ਆਇਆ ਤੁਹਾਡੇ ਕੋਲ ਵੀ ਹਿੰਦੂ ਧਰਮ ਦੇ ਵਿੱਚ ਜਾਗੋ ਕਦੋਂ ਤੋਂ ਸ਼ੁਰੂ ਹੋ ਗਈ?
ਜਾਗੋ ਸ਼ੁਰੂ ਉਦੋਂ ਹੋਈ ਜਦੋਂ ਪੰਜਾਬ ਦੇ ਵਿੱਚ ਨਾ ਅੱਤਵਾਦ ਦੀ ਲਹਿਰ ਆਈ ਸੀ। ਜਾਗੋ ਉਦੋਂ ਸ਼ੁਰੂ ਹੋਈ ਜਦੋਂ ਸਾਡੇ ਹਿੰਦੂ ਸਮਾਜ ਦੇ ਲੋਕ ਟ੍ਰੇਨਾਂ ਚੋਂ ਕੱਢਣੇ ਸ਼ੁਰੂ ਕਰਕੇ ਮਾਰਨੇ ਸ਼ੁਰੂ ਕੀਤੇ ਸੀ। ਜਾਗੋ ਉਦੋਂ ਆਈ ਜਦੋਂ ਬੱਸਾਂ ਚੋਂ ਕੱਢ ਕੇ ਰੋਡੇ ਮੋਨਿਓ ਸਾਈਡ ਤੇ ਜੋ ਏ ਕੇ ਸੰਤਾਲੀ ਦੀ ਗੋਲੀਆਂ ਨਾਲ ਮਾਰਨੇ ਸ਼ੁਰੂ ਕੀਤੇ ਸੀ। ਜਾਗੋ ਉਦੋਂ ਆਈ, ਜਾਗੋ ਉਦੋਂ ਆਈ। ਜਾਗੋ ਤਾਂ ਪਹਿਲਾਂ ਕਰਦੇ ਸੀ ਲੋਕੀ ਵਿਆਹ ਸ਼ਾਦੀ ਤੇ ਵੀ, ਘਰੇ ਭੈਣ ਦਾ ਵਿਆਹ, ਭਰਾ ਦਾ, ਮੁੰਡੇ ਦਾ ਵਿਆਹ, ਤਾਂ ਉਦੋਂ ਜਾਗੋ ਕੱਢੀ ਜਾਂਦੀ ਸੀ। ਪਰ ਹਿੰਦੂ ਸਮਾਜ ਨੇ ਜਾਗੋ ਉਦੋਂ ਸ਼ੁਰੂਆਤ ਕੀਤੀ ਜਦੋਂ ਸਾਡਾ ਸਮਾਜ ਡਰ ਦੇ ਕਰਕੇ ਆਪਣੀ ਜਦੋਂ ਆਪਣੀ ਜਾਨਾਂ ਬਚਾਉਣ ਕਰਕੇ ਪੰਜਾਬ ਛੱਡ ਕੇ ਹਰਿਆਣਾ, ਦਿੱਲੀ ਵੱਲ ਕੂਚ ਕਰ ਰਿਹਾ ਸੀ ਨਾ, ਉਦੋਂ ਸਾਡੇ ਲੀਡਰਾਂ ਨੇ ਜਾਗੋ ਕੱਢੀ ਹਿੰਦੂ ਸ਼ਕਤੀ ਨੂੰ ਇਕੱਠੀ ਕਰਨ ਲਈ। ਜਾਗੋ ਪਰਮਾਤਮਾ ਨੂੰ ਇਕੱਠਾ ਕਰ, ਹਿੰਦੂ ਸ਼ਕਤੀ ਨੂੰ ਇਕੱਠਾ ਕਰਨ ਲਈ ਜਾਗੋ ਇਕੱਠੀ ਕੀਤੀ। ਜਾਗੋ ਦਾ ਨਾਮ ਦੇ ਕੇ ਵੀ ਕਿ ਹਿੰਦੂ ਸ਼ਕਤੀ ਨੂੰ ਇਕੱਠਾ ਕਰੀਏ ਤਾਂ ਕਿ ਅੱਤਵਾਦ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰੀਏ। ਹਿੰਦੂਆਂ ਨੇ, ਬੜੇ ਲੀਡਰਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ, ਬੜੇ ਹਿੰਦੂ ਹਿੰਦੂ ਨੇਤਾ ਦਾ, Shiv sena ਲੀਡਰਾਂ ਦੀਆਂ ਅੱਤਵਾਦੀਆਂ ਹੱਥੋਂ ਜਾਨਾਂ ਗਈਆਂ, ਪਰ ਹਿੰਦੂ ਸਮਾਜ ਨੇ ਆਪਣੀ ਜ਼ਮੀਨ ਨਹੀਂ ਛੱਡੀ। ਮੈਂ ਫੇਰ ਕਹਿ ਰਿਹਾ, ਜਾਗੋ ਅੱਜ ਲੋੜ ਕਿਉਂ ਪਈ? ਉਹੀ ਜਾਗੋ ਨੂੰ ਅੱਜ ਲੋੜ ਕਿਉਂ ਪਈ ਜਦੋਂ ਕਿਰਪਾਨਾਂ ਦੇ ਨਾਲ ਹਿੰਦੂ ਸਮਾਜ ਨੂੰ ਕੱਟਿਆ ਵੱਢਿਆ ਜਾ ਰਿਹਾ ਸੀ? ਜਦੋਂ ਕਿਰਪਾਨ ਲੈ ਕੇ ਦੇਖਿਆ ਜਾਏ, ਜਿੰਨੇ ਨੀਲੇ ਬਾਣੇ 'ਚ ਨੀਲੀ ਫੌਜ ਤਿਆਰ ਇੱਕ ਬਾਈ ਹੈ, ਉਹ ਕਹਿੰਦੇ ਜਿਹਦਾ ਦਿਲ ਕਰਦਾ ਕਿਰਪਾਨ ਲੈ ਕਿਸੇ ਦਾ ਗੁੱਟ ਵੱਢ ਦਿੰਦਾ, ਕਿਸੇ ਦਾ ਸਿਰ ਪਾੜ ਦਿੰਦੇ ਨੇ, ਕਿਸੇ ਦੀ ਗਰਦਨ ਵੱਢ ਦਿੰਦੇ, ਕਿਸੇ ਦਾ ਕਤਲ ਕਰ ਦਿੰਦੇ ਨੇ।
ਤੁਸੀਂ nihang ਸਿੰਘਾਂ ਦੀ ਗੱਲ ਕਰ ਰਹੇ ਹੋ?
ਮੈਂ ਨੀਲੀ ਬਾਣੇ nihang ਨਹੀਂ ਹੈਗੇ ਉਹ, ਨੀਲੀ ਫੌਜ ਦੇ ਨਾਮ ਤੋਂ ਨਾਲ ਕੰਮ ਕਰ ਰਹੇ ਨੇ ਉਹ ਲੋਕ।
ਹਾਂ, ਨੀਲੀ ਫੌਜ ਦੇ ਵਿੱਚ nihang ਸਿੰਘ ਹੁੰਦੇ ਆ।
ਨਹੀਂ, nihang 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 ਤੁਸੀਂ nihang ਦੇਖੇ ਨਹੀਂ ਹੈ। ਅਗਰ ਤੁਸੀਂ nihang ਦੇਖੋ ਨਾ, ਤੁਹਾਨੂੰ ਦੂਰੋਂ ਦੇਖੂਗਾ ਵੀ ਇਹਨਾਂ ਨੂੰ ਪ੍ਰਣਾਮ ਕਰੀਏ, ਇਹਨਾਂ ਨੂੰ ਇਹਨਾਂ ਦੇ ਝੁੱਕ ਕੇ ਅਸੀਂ ਸਲਾਮ ਕਰੀਏ। ਲੇਕਿਨ ਨਿਹੰਗਾਂ ਦੀ ਗੱਲ ਕਰੋ ਤਾਂ ਇਹ ਨਿਹੰਗ ਨਹੀਂ ਹੈਗੇ, ਇਹ ਨੀਲੀ ਫੌਜ ਕੋਈ ਨਵੀਂ ਬਣਾਈ ਇਹਨਾਂ ਨੇ, ਪ੍ਰਾਈਵੇਟ ਜਾਂ ਕੋਈ ਦਲ ਜਿਹਾ ਬਣਾਇਆ ਇਹਨਾਂ ਨੇ। ਇਹ ਉਹ ਲੋਕ ਨੇ ਜਿਹੜੇ ਜਿਨ੍ਹਾਂ ਵਿੱਚ ਕੁਝ ਨਸ਼ੇੜੀਏ ਨੇ, ਕੁਝ ਜਿਹੜੇ ਘਰੋਂ ਕੱਢੇ ਹੋਏ ਲੋਕ ਨੇ, ਉਹ ਲੋਕ ਇਹਨਾਂ ਦੇ ਮੈਂਬਰ ਨੇ।
ਪਰ ਟੰਡਨ ਸਾਹਿਬ, ਤੁਸੀਂ ਸਾਰੇ ਨੀਲੇ ਬਾਣੇ ਵਾਲੇ ਤੋਂ ਨਹੀਂ, ਉਹਨਾਂ ਨੂੰ ਤਾਂ ਕਹਿ ਹੀ ਨਹੀਂ ਸਕਦੇ। ਤੁਸੀਂ ਸਾਰੇ ਸਾਰੇ ਤਾਂ ਨਹੀਂ ਹੈਗੇ ਨਾ, ਤੁਸੀਂ ਨੀਲੇ ਬਾਣੇ ਵਾਲੇ ਨੂੰ ਕਹਿ ਰਹੇ ਹੋ।
ਮੈਂ ਕਹਿ ਨਹੀਂ ਰਿਹਾ, ਮੈਂ ਕਹਿ ਨਹੀਂ ਰਿਹਾ, ਮੈਂ ਕੀ ਕਹਿ ਰਿਹਾ, ਮੈਂ ਕਹਿ ਨਹੀਂ ਰਿਹਾ, ਮੈਂ ਤਾਂ ਮੈਂ ਨਿਹੰਗਾਂ ਦੀ ਤੁਸੀਂ ਗੱਲ ਕੀਤੀ, ਮੈਂ ਤਾਂ ਕਹਿੰਦਾ ਨਿਹੰਗ ਤਾਂ ਉਹ ਹੈ ਹੀ ਨਹੀਂ, ਨਿਹੰਗ ਤਾਂ ਗੁਰੂ ਦੀ ਫੌਜ ਲਾਡਲੀ ਫੌਜ।
ਨਹੀਂ, ਨੀਲੇ ਬਾਣੇ ਦੀ ਗੱਲ ਕੀਤੀ, ਨੀਲੇ ਬਾਣੇ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਨਿਹੰਗ ਸਿੰਘ ਨੇ ਜੋ ਮੁਲਜ਼ਮਾਂ ਸਭ ਦੇ ਨਾਲ ਖੜਦੇ ਨੇ।
ਮੈਂ ਕੀ ਕਹਿ ਰਿਹਾ ਤੁਹਾਨੂੰ, ਮੇਰੇ ਕੋਲ ਤਾਂ ਜਿਹੜੀ ਉਦਾਹਰਨ ਮੈਂ ਤਾਂ ਉਹਦੀ ਗੱਲ ਕਰੂੰਗਾ ਨਾ। ਹੈਂ, ਜਿਹਨੇ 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 ਪਟਿਆਲੇ ਵਿੱਚ ਪੁਲਿਸ ਅਫਸਰ ਦਾ ਹੱਥ ਗੁੱਟ ਕਿਰਪਾਨ ਮਾਰ ਕੇ ਗੁੱਟ ਲਾਇਆ, ਮੈਂ ਤਾਂ ਉਹਨੂੰ ਨਿਹੰਗ ਨਹੀਂ ਮੰਨਦਾ।
ਫਿਰ ਤੁਸੀਂ ਕੁਛ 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 ਸ਼ਰਾਰਤੀ ਅਨਸਰਾਂ ਦੀ ਗੱਲ ਕਰੋ।
ਜਿਹਨੇ ਸੰਦੀਪ ਥਾਪਰ ਦੇ ਕਿਰਪਾਨਾਂ ਮਾਰੀਆਂ, ਮੈਂ ਤਾਂ ਉਸ ਬੰਦੇ ਨੂੰ ਨਿਹੰਗ ਨਹੀਂ ਮੰਨਦਾ। ਠੀਕ ਹੈ, ਜਿਹਨੇ ਪੱਟੀ ਦੇ ਵਿੱਚ ਗੁੱਟ ਗੁੱਟ ਲਾ ਕੇ ਬੰਦਾ ਮਾਰਤਾ, ਮੈਂ ਤਾਂ ਉਹਨਾਂ ਨੂੰ ਨਿਹੰਗ ਨਹੀਂ ਮੰਨਦਾ। ਜਿਹਨੇ ਬਟਾਲੇ ਵਿੱਚ ਕਿਸੇ ਨੀਰੇ ਦਾ ਸਿਰ ਪਾੜਿਆ, ਮੈਂ ਤਾਂ ਉਹਨੂੰ ਨਿਹੰਗ ਨਹੀਂ ਮੰਨਦਾ। ਜਿਨ੍ਹਾਂ ਨੇ ਜਾਮ ਲੱਗੇ ਖੋਲ੍ਹਣ ਦੇ ਚੱਕਰ 'ਚ ਕਿਸੇ ਬੰਦੇ ਦਾ ਘੋੜੇ 'ਤੇ ਕਿਰਪਾਨ ਮਾਰਤੀ, ਮੈਂ ਤਾਂ ਉਹਨੂੰ ਨਿਹੰਗ ਨਹੀਂ ਮੰਨਦਾ। ਜਿਹਨੇ ਕੰਨ ਪਾੜਤਾ ਕਿਸੇ ਦਾ ਕਿਰਪਾਨ ਮਾਰ ਕੇ ਨਿਹੰਗ ਨਾ, ਮੈਂ ਤਾਂ ਉਹਨੂੰ ਨਿਹੰਗ ਨਹੀਂ ਮੰਨਦਾ। ਨਿਹੰਗ ਤਾਂ ਹੋਊਗਾ ਜਿਹੜਾ ਗੁਰੂ ਦੀ ਫੌਜ ਦਾ ਸਿਪਾਹੀ ਹੋਊਗਾ, ਜਿਹੜਾ ਗੁਰੂ ਗਰੀਬ ਦੀ ਰੱਖਿਆ ਕਰਦਾ ਹੋਊਗਾ, ਜਿਹੜਾ ਗੁਰੂਆਂ ਦੇ ਸੰਦੇਸ਼ ਦਾ ਪਾਲਣ ਕਰਦਾ ਹੋਊਗਾ। ਗੱਲ ਸਿੱਧੀ ਇਹ ਗੱਲ ਆ, ਅਸੀਂ ਤਾਂ ਪੰਜਾਬ 'ਚ ਹਿੰਦੂ ਸ਼ਕਤੀ ਇਕੱਠੀ ਕਰਨ ਜਾ ਰਹੇ ਹਾਂ, ਅਸੀਂ ਤਾਂ ਆਪਣੇ ਸਮਾਜ ਨੂੰ ਇਕੱਠਾ ਕਰਨ ਜਾ ਰਹੇ ਹਾਂ ਵੀ ਏਕਤਾ ਮੇਂ ਬਲ ਹੈ। ਇਹ ਸੰਦੇਸ਼ ਅਸੀਂ ਪੂਰੇ ਪੰਜਾਬ 'ਚ ਦੇਣ ਜਾ ਰਹੇ ਹਾਂ। ਖੰਨੇ ਜੋ ਕੁਛ ਹੋਇਆ ਉਹ ਹਿੰਦੂ ਸ਼ਕਤੀ ਦਾ ਹੀ ਇਕੱਠੇ ਹੋਣ ਦਾ ਹੀ ਪਰਿਣਾਮ ਹੈ, ਉਹ ਜਾਗੋ ਦਾ ਹੀ ਪਰਿਣਾਮ ਹੈ ਵੀ ਹਿੰਦੂ ਸਮਾਜ ਖੁੱਲ੍ਹ ਕੇ ਬਾਹਰ ਰੋਡ ਤੇ ਆਇਆ, ਆਪਣੇ ਸਮਾਜ ਦੀ ਬੇਅਦਬੀ ਤੋਂ ਦੁਖੀ ਹੋ ਕੇ ਹਿੰਦੂ ਸਮਾਜ। ਇਹ ਹਿੰਦੂ ਸ਼ਕਤੀ ਦਾ ਹੀ ਪਰਿਣਾਮ ਹੈ ਵੀ ਅੱਜ ਉਹ ਮੁਜਰਮ ਪੰਜਾਬ ਪੁਲਿਸ ਦੁਆਰਾ ਦੂਜੇ ਪ੍ਰਦੇਸ਼ਾਂ ਤੋਂ ਜਾ ਕੇ ਫੜ ਕੇ ਲਿਆ ਕੇ ਅੱਜ ਜੇਲ੍ਹਾਂ ਸੁੱਟੇ ਨੇ। ਇਹ ਹਿੰਦੂ ਸ਼ਕਤੀ ਦੀ ਏਕਤਾ ਦਾ ਪਰਿਣਾਮ ਹੈ। ਅਸੀਂ ਜਾਗੋ ਕਰ ਰਹੇ ਹਾਂ, ਹਿੰਦੂ ਸਮਾਜ ਨੂੰ ਜਗਾ ਰਹੇ ਹਾਂ, ਆਓ ਇੱਕ ਹੋਈਏ, ਆਓ ਇੱਕ ਮੰਚ ਤੇ ਇਕੱਠੇ ਹੋਈਏ, ਆਓ ਏਕਤਾ ਮੇਂ ਹੀ ਬਲ ਹੈ ਜਿਹੜੀ ਉਹ ਅਸੀਂ ਦਰਸਾਉਣਾ ਚਾਹ ਰਹੇ ਹਾਂ।
ਨਹੀਂ, ਹਿੰਦੂ ਸ਼ਕਤੀ ਜਗਾ ਰਹੇ ਹੋ, ਹਿੰਦੂ ਸ਼ਕਤੀ ਸੁੱਤੀ ਪਈ ਹੈ ਦਾ ਮਤਲਬ ਤੁਹਾਡੇ ਤੁਸੀਂ ਮੰਨ ਰਹੇ ਹੋ ਫਿਰ ਇਸ ਚੀਜ਼ ਨੂੰ?
ਸੁੱਤੀ ਨਹੀਂ ਪਈ, ਇਕੱਠਾ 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 ਕਰਨ ਦੀ ਲੋੜ ਹੈ।
ਫਿਰ ਜਗਾ ਤੁਸੀਂ ਜਗਾਨ ਦੀ ਗੱਲ ਕਰ ਰਹੇ ਹੋ, ਇਕੱਠੇ ਹੋਣ ਦੀ ਗੱਲ ਕਰ ਰਹੇ ਹੋ।
ਇਕੱਠਾ ਸੁਣ ਲਓ ਮੇਰੀ ਗੱਲ ਭਾਈ ਸਾਹਿਬ।
ਤੁਹਾਡੀ Shiv sena ਦਾ ਨਹੀਂ ਪਤਾ ਲੱਗਦਾ ਵੀ Shiv sena ਕਿਹੜੀ ਹੈ। ਕੋਈ ਸਮਾਜਵਾਦੀ ਬਣਾਈ ਫਿਰਦਾ, ਕੋਈ Shiv sena ਹੋਰ ਬਣਾਈ ਫਿਰਦਾ, ਕੋਈ ਹੋਰ ਬਣਾਈ ਫਿਰਦਾ। ਤੁਹਾਡੀ Shiv sena ਦਾ ਨਹੀਂ ਪਤਾ, ਹਿੰਦੂ ਸੰਗਠਨ ਕਿੱਦਾਂ ਇਕੱਠੇ ਕਰ ਲਓਗੇ?
ਚਲੋ ਚੈਨਲ ਤਾਂ ਤੁਹਾਡੇ ਵੀ ਬਹੁਤ ਨੇ ਨਾ, ਕੋਈ ਸਿਟੀ ਹੈਡਲਾਈਨ ਚਲਾਈ ਬੈਠਾ, ਕੋਈ ਸਮਰ news ਬਣਾਈ ਬੈਠਾ, ਕੋਈ ਲੁਧਿਆਣਾ ਲਾਈਵ ਬਣਾਇਆ ਬੈਠਾ, ਕੋਈ ਅਲੱਗ-ਅਲੱਗ ਤਰ੍ਹਾਂ ਦੇ ਚੈਨਲ ਚੈਨਲ ਵੀ ਤੁਹਾਡੇ ਬਹੁਤ ਨੇ ਨਾ। ਉਦੇਸ਼ ਇੱਕੋ ਹੀ ਹੈ ਨਾ ਵੀ ਇਸ ਲੋਕਾਂ ਦੀ ਖਬਰਾਂ ਅਸੀਂ ਸਮਾਜ 'ਚ ਲੈ ਕੇ ਜਾਣੀਆਂ। ਉਹੀ Shiv sena ਦਾ ਉਦੇਸ਼ ਹੈ ਵੀ ਆਪਣੇ ਹਿੰਦੂਤਵ ਨੂੰ ਸ਼ਕਤੀ ਨੂੰ ਇਕੱਠਾ ਕਰਨ ਦਾ ਉਦੇਸ਼ ਹੈ ਸਾਡਾ ਲੋਕਾਂ ਦਾ। ਅਸੀਂ ਦੇਖੋ ਨਾ ਇਕੱਠੇ ਵੀ ਤਾਂ ਹੋ ਰਹੇ ਨਾ। ਆਹ ਜਿਹੜੀ ਜਾਗੋ ਦੀ ਮੀਟਿੰਗ ਚੱਲ ਰਹੀ ਹੈ, ਕੋਰ ਗਰੁੱਪ ਦੀ ਮੀਟਿੰਗ ਬੁਲਾਈ ਹੈ, ਉਹ 'ਚ ਸਾਰੀ Shiv sena ਦੇ ਜਥੇਬੰਦੀਆਂ ਦੇ ਹੈੱਡ ਉੱਥੇ ਆ ਰਹੇ ਨੇ। ਉਹ ਲੋਕ ਜਿਹੜਾ ਲੋਕ ਚਾਹੁੰਦੇ ਨੇ ਅਸੀਂ ਇਕੱਠੇ ਹੋ ਕੇ ਪੰਜਾਬ ਦੀ ਆਵਾਜ਼ ਬਣੇ, ਪੰਜਾਬ ਦੇ ਹਿੰਦੂਆਂ ਦੀ ਆਵਾਜ਼ ਬਣੀਏ, ਉਹ ਲੋਕ ਕੱਲ੍ਹ ਬਠਿੰਡੇ ਵਿੱਚ ਬਾਰਾਂ ਵਜੇ ਇਕੱਠੇ ਹੋ ਰਹੇ ਨੇ।
ਟੰਡਨ ਸਾਹਿਬ, ਤੁਹਾਡੇ 'ਚ ਕਮੀ ਹੈ ਜਾਂ ਫਿਰ ਜਿਹੜੇ ਅਲੱਗ ਹੋ ਰਹੇ ਨੇ ਉਹਨਾਂ 'ਚ ਕਮੀ ਹੈ? ਕਮੀ ਕਿਹਦੇ 'ਚ ਹੈ?
ਨਹੀਂ ਨਹੀਂ, ਚਲੋ ਛੱਡੋ ਅੱਲਾ, ਸਭ ਦੀਆਂ ਆਪਣੀਆਂ ਆਪਣੀਆਂ ਮਹੱਤਵਾਕਾਂਖਿਆ ਹੁੰਦੀਆਂ, ਪਰ ਇੱਕ ਗੱਲ ਸਮਝੋ, ਥਾਪਰ ਸਾਹਿਬ ਦੇ ਦੇ ਉੱਤੇ ਜਿਹੜਾ ਕਾਤਲਾਨਾ ਹਮਲਾ ਹੋਇਆ, ਉਸ ਤੋਂ ਬਾਅਦ ਸਾਰੇ ਸਮਾਜ ਦੇ ਸਾਰੇ ਹਿੰਦੂ ਸ਼ਕਤੀਆਂ ਨੇ ਇੱਕੋ ਗੱਲ ਕੀਤੀ ਵੀ ਸਾਨੂੰ ਇਕੱਠੇ ਹੋਣਾ ਚਾਹੀਦਾ, ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ।
ਕਿਸੇ 'ਚ ਕਮੀ ਤਾਂ ਹੋਏਗੀ ਤਾਂ ਹੀ ਅਲੱਗ ਹੋ ਰਹੇ ਹੋ।
ਤਾਂ ਹੀ ਵੱਖ-ਵੱਖ ਸ਼ਹਿਰਾਂ 'ਚ ਦੇਖੋ ਅਲੱਗ-ਅਲੱਗ ਸੰਗਠਨ ਦੇ ਲੋਕ ਆਪਣੀ ਜਗ੍ਹਾ ਜਾਗੋ ਕਰਾ ਰਹੇ ਨੇ ਨਾ।
ਟੰਡਨ ਸਾਹਿਬ, ਤੁਹਾਨੂੰ ਇਹ ਵੀ ਪਤਾ ਹੋਏਗਾ ਤੁਹਾਡੇ ਆਪਣੇ Shiv sena ਦੇ ਆਗੂ ਉੱਥੇ ਇਕੱਠੇ ਨਹੀਂ ਹੋਏ ਸੀ।
ਤੁਹਾਡਾ ਇਹੀ ਤਾਂ ਫਿਰ ਪ੍ਰੋਬਲਮ ਹੈ ਤੁਹਾਨੂੰ। ਅਗਰ ਪਰਿਵਾਰ ਦਾ ਸੌ ਮੈਂਬਰ ਹੈ, ਅਗਰ ਨੰਬਰ ਨੱਬੇ ਮੈਂਬਰ ਉੱਥੇ ਮੌਕੇ 'ਤੇ ਪਹੁੰਚ ਗਏ, ਤੁਸੀਂ ਉਹਨੂੰ ਕੀ ਕਹੋਗੇ? ਇੱਕ ਤਾਂ ਮੈਂ ਬਲ ਕਹੋਗੇ, ਨਹੀਂ ਕਹੋਗੇ? ਦੱਸੋ ਨਾ ਮੇਰੀ ਗੱਲ। ਅਗਰ ਮੇਰੇ ਪਰਿਵਾਰ ਦੇ ਸੌ ਮੈਂਬਰ ਨੇ, ਅਗਰ ਨੱਬੇ ਉੱਥੇ ਪਹੁੰਚ ਜਾਂਦੇ ਨੇ ਤੇ ਕੀ ਕਹੋਗੇ? ਇਹਦਾ ਮਤਲਬ ਅਸੀਂ ਲੋਕ ਇਕੱਠੇ ਹੈ ਨਾ।
ਅੱਛਾ, ਇੱਕ ਸਵਾਲ ਦਾ ਜਵਾਬ ਦਿਓ ਵੀ ਅਲੱਗ ਹੋਣ ਦਾ ਕਾਰਨ, ਅਲੱਗ-ਅਲੱਗ Shiv sena ਬਣਾਉਣ ਦਾ ਰੀਜ਼ਨ ਕੀ ਹੈ?
ਕੁਛ ਨਹੀਂ ਹੈ, ਸਭ ਦੀਆਂ ਆਪਣੀ।
ਜੇ ਉਦੇਸ਼ ਤੁਹਾਡਾ ਇੱਕ ਹੈ, ਤੁਸੀਂ ਤੁਸੀਂ ਸਾਰੇ ਸ਼ਿਵ ਸ਼ੰਕਰ ਦੇ ਭਗਤ ਹੋ, ਤੇ ਫਿਰ ਅਲੱਗ-ਅਲੱਗ ਕਿਉਂ ਕਿਉਂ ਵੰਡ ਰਹੇ ਹੋ?
ਦੇਖੋ, ਅੱਗੇ ਜੁਆਇੰਟ ਫੈਮਿਲੀ ਹੁੰਦੀ ਸੀ ਨਾ ਪਰਿਵਾਰ 'ਚ, ਹਨਾ, ਦਾਦੇ ਪੜਦਾਦੇ ਸਾਰੇ ਇਕੱਠੇ ਰਹਿੰਦੇ ਹੁੰਦੇ ਸੀ, ਸੌ ਸੌ ਬੰਦਾ ਇੱਕ ਇੱਕ ਪਰਿਵਾਰ 'ਚ ਇਕੱਠਾ ਰਹਿੰਦਾ, ਇੱਕੋ ਚੁੱਲ੍ਹਾ ਚੌਂਕਾ ਹੁੰਦਾ। ਅੱਜ ਕੱਲ੍ਹ ਅਲੱਗ-ਅਲੱਗ ਹੋ ਰਹੇ ਨਾ ਲੋਕ। ਕਿਤੇ ਸੁਣਿਆ ਵੀ ਕੋਈ ਜੁਆਇੰਟ ਫੈਮਿਲੀ ਕਿਤੇ ਕਿਤੇ ਕਿਦਾਰ ਦੇਖਣ ਨੂੰ ਮਿਲਦੀ ਹੈ ਵੀ ਜੁਆਇੰਟ ਰਸੋਈ ਸਭ ਦੀ ਇਕੱਠੀ ਚੱਲਦੀ ਹੈ?
ਨਹੀਂ, ਤੁਸੀਂ ਕਹਿੰਦੇ ਹੋ ਮਕਸਦ ਸਾਡਾ ਸਾਡਾ ਇੱਕ ਹੈ, ਦੇਸ਼ ਦੇ ਵਿੱਚ ਧਰਮ ਦਾ ਪ੍ਰਚਾਰ ਕਰਨਾ, ਪਰ ਨਜ਼ਰ ਤਾਂ ਆਉਂਦਾ ਨਹੀਂ।
ਪਰਿਵਾਰ ਦਾ ਉਹਨਾਂ ਉਹਨਾਂ ਦੇ ਪਰਿਵਾਰਾਂ ਦਾ ਵੀ ਸੁਣ ਲਓ, ਪਰਿਵਾਰ ਦਾ ਮਕਸਦ ਵੀ ਤਾਂ ਇੱਕੋ ਹੀ ਹੁੰਦਾ ਨਾ ਵੀ ਮੈਂ ਆਪਣਾ ਪਰਿਵਾਰ ਖੁਸ਼ਹਾਲ ਕਰਨਾ। ਉਹ ਵੀ ਅਲੱਗ-ਅਲੱਗ ਰਸੋਈਆਂ ਕਰ ਲੈਂਦੇ ਨਾ, ਅਲੱਗ-ਅਲੱਗ ਆਪਣੇ ਘਰ ਬਣਾ ਲੈਂਦੇ ਨਾ। ਇੱਦਾਂ ਹੀ ਸਭ ਦਾ ਮਕਸਦ ਇੱਕੋ ਹੀ ਹੈ। ਠੀਕ ਹੈ, ਅਲੱਗ-ਅਲੱਗ ਕੰਮ ਕਰ ਰਹੇ ਨੇ, ਪਰ ਆਖਰ 'ਚ ਇੱਕੋ ਹੀ ਮਕਸਦ ਆ ਵੀ ਹਿੰਦੂਤਵ ਦੀ ਰੱਖਿਆ ਲਈ ਕੰਮ ਕਰਨਾ, ਆਪਣੇ ਦੇਸ਼ ਦੀ ਤਰੱਕੀ ਲਈ ਕੰਮ ਕਰਨਾ, ਪੰਜਾਬ ਦੀ ਤਰੱਕੀ ਲਈ ਕੰਮ ਕਰਨਾ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹਾਂਗਾ, ਕੱਲ੍ਹ ਸ਼ਨੀਵਾਰ ਬੁੱਧਵਾਰ ਪਹੁੰਚੋ, ਹਿੰਦੂ ਸਮਾਜ ਦੀ ਕੋਰ ਗਰੁੱਪ ਦੀ ਮੀਟਿੰਗ ਹੈ। ਇੱਕ ਵਧੀਆ ਮਾਰਗਦਰਸ਼ਨ ਪੂਰੇ ਪੰਜਾਬ ਦੇ ਹਿੰਦੂ ਸਮਾਜ ਲਈ ਦੇਣ ਜਾ ਰਹੇ ਹਾਂ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।